ਅੱਜ 31 ਦਸੰਬਰ ਸ਼ਾਮ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਅੱਜ ਐਸਜੀਪੀਸੀ ਦੀ ਅੰਤਰਮ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਜਥੇਦਾਰ ਗਿਆਨੀ ਹਰਪ੍ਰੀਤ ਬਾਰੇ ਨਵਾਂ ਫੈਸਲਾ ਲੈ ਲਿਆ ਗਿਆ ਹੈ। ਤੇ ਅੱਗੋਂ ਫਿਰ ਗਿਆਨੀ ਹਰਪ੍ਰੀਤ ਵੀ ਲਾਈਵ ਹੋਇਆ ਤੇ ਉਹਨੇ ਵੀ ਵੱਡੀਆਂ ਗੱਲਾਂ ਬੋਲ ਦਿੱਤੀਆਂ ਨੇ ਤੇ ਹੁਣ ਪੇਚਾ ਇੱਕ ਤਰ੍ਹਾਂ ਨਾਲ ਵੱਡਾ ਪੈ ਗਿਆ। ਦੂਜੀ ਵੱਡੀ ਖਬਰ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਬਾਰੇ ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ ਤੇ ਨਵੇਂ ਦਿਸ਼ਾ ਨਿਰਦੇਸ਼ ਆਏ ਨੇ। ਬਾਕੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਹਮਲਾਵਰ ਨਰੈਣ ਸਿੰਘ ਚੌੜਾ ਬਾਰੇ ਸ਼੍ਰੋਮਣੀ ਕਮੇਟੀ ਨੇ ਅੱਜ ਇੱਕ ਮਤਾ ਵਾਪਸ ਲੈ ਲਿਆ ਤੇ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਚੌਥੀ ਵੱਡੀ ਖਬਰ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਣ ਬਾਰੇ ਦੋ ਖਬਰਾਂ ਆ ਰਹੀਆਂ ਨੇ। ਅਸਲ ਸੱਚ ਕੀ ਹੈ, ਕਿੰਨੀਆਂ ਛੁੱਟੀਆਂ ਹੋਈਆਂ ਨੇ ਤੇ ਕਿੰਨੀਆਂ ਨਹੀਂ ਹੋਈਆਂ, ਇਹਦਾ ਅਸਲ ਸੱਚ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਪੰਜਵੀਂ ਖਬਰ ਹੈ ਕਿ ਇੱਕ ਪੰਜਾਬ ਪੁਲਿਸ ਦੇ ਜਿਹੜੇ ਡੀਐਸਪੀ ਨੇ, ਉਹਨਾਂ ਨੂੰ ਗੈਂਗਸਟਰ ਗੋਲਡੀ ਬਰਾੜ ਦਾ ਫੋਨ ਆਇਆ ਤੇ ਉਹਦੇ ਸੰਬੰਧੀ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਤੇ ਨਵੇਂ ਖੁਲਾਸੇ ਹੋ ਰਹੇ ਨੇ। ਆਪਾਂ ਇਹਦੇ ਤੇ ਵੀ ਪੂਰੀ ਗੱਲ ਅੱਗੇ ਕਰਦੇ ਹਾਂ। ਤੇ ਚੌਥਾ, ਦਲਜੀਤ ਦੋਸਾਂਝ ਦਾ ਲੁਧਿਆਣੇ ਅੱਜ ਸ਼ੋਅ ਹੋ ਰਿਹਾ ਤੇ ਉਹਦੇ ਲਈ 2000 ਪੁਲਿਸ ਕਰਮੀ ਸੁਰੱਖਿਆ ਦੇ ਲਈ ਲਾਏ ਗਏ ਨੇ। ਇਹ ਮਾਮਲਾ ਕੀ ਹੈ, ਹੁਣ ਇੱਕ ਇੱਕ ਖਬਰ ਤੇ ਪੂਰੀ ਜਾਣਕਾਰੀ ਸੁਣ ਲਵੋ। ਪਹਿਲੀ ਖਬਰ ਹੈ ਕਿ ਅੱਜ ਜਿਹੜੇ ਸ਼੍ਰੋਮਣੀ ਕਮੇਟੀ ਐਸਜੀਪੀਸੀ ਦੀ ਅੰਤਰਮ ਕਮੇਟੀ ਦੀ ਮੀਟਿੰਗ ਹੋਈ ਹੈ ਔਰ ਉਹਦੇ ਵਿੱਚ ਗਿਆਨੀ ਹਰਪ੍ਰੀਤ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ ਉਹਨਾਂ ਬਾਰੇ ਫੈਸਲਾ ਲੈਣਾ ਸੀ ਤੇ ਅੱਜ ਉਹਨਾਂ ਨੇ ਕੀ ਫੈਸਲਾ ਲਿਆ? ਉਹ ਕਹਿੰਦੇ ਕਿ ਗਿਆਨੀ ਹਰਪ੍ਰੀਤ ਦੇ ਫੈਸਲਾ ਲੈਣ ਦੀ ਮਿਆਦ 1 ਮਹੀਨਾ ਹੋਰ ਵਧਾ ਦਿੰਨੇ ਆ ਤੇ ਨਾਲ ਹੀ ਕਹਿ ਦਿੱਤਾ ਕਿ 1 ਮਹੀਨਾ ਹੋਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਦੇ ਅਹੁਦੇ ਤੇ ਨਹੀਂ ਰਹਿਣਗੇ। ਪਹਿਲਾਂ ਜਥੇਦਾਰ ਗਿਆਨੀ ਹਰਪ੍ਰੀਤ ਨੂੰ 15 ਦਿਨਾਂ ਲਈ ਜਥੇਦਾਰੀ ਦੇ ਅਹੁਦੇ ਤੋਂ ਹਟਾਇਆ ਗਿਆ ਸੀ ਤੇ ਕਮੇਟੀ ਅੱਗੇ ਪੜਤਾਲ ਕਰ ਰਹੀ ਸੀ ਤੇ ਹੁਣ ਇਹ ਰੋਕ ਮਹੀਨਾ ਹੋਰ ਵਧਾ ਦਿੱਤੀ ਗਈ ਹੈ। ਤੇ ਉਧਰ ਗਿਆਨੀ ਹਰਪ੍ਰੀਤ ਵੀ ਫਿਰ ਲਾਈਵ ਹੋਏ ਨੇ, ਉਹਨਾਂ ਨੇ ਵੀ ਅੱਗੋਂ ਕਰਾਰੀਆਂ ਤੇ ਵੱਡੀਆਂ ਗੱਲਾਂ ਬੋਲੀਆਂ ਨੇ। ਉਹ ਕਹਿੰਦੇ ਇਹ ਤਾਂ ਉਹ ਗੱਲ ਹੈ, ਨਾ ਜਿਉਂਦਿਆਂ 'ਚ ਛੱਡਣਾ ਨਾ ਮਰਿਆਂ 'ਚ ਛੱਡਣਾ, ਬਸ ਲਮਕਾਈ ਰੱਖਣਾ। ਔਰ ਗਿਆਨੀ ਹਰਪ੍ਰੀਤ ਨੇ ਕਿਹਾ, ਕਹਿੰਦਾ ਸਾਨੂੰ ਲੋਕ ਉਲਾਂਭਾ ਦਿੰਦੇ ਸੀ ਕਿ ਜਥੇਦਾਰਾਂ ਨੂੰ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਬਣਨਾ ਚਾਹੀਦਾ ਜਿਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਦੇ ਦਿੱਤੀ ਸੀ। ਤੇ ਕਹਿੰਦਾ ਜੇ ਅਸੀਂ ਅਕਾਲੀ ਫੂਲਾ ਸਿੰਘ ਵਰਗੇ ਬਣਨ ਦੀ ਕੋਸ਼ਿਸ਼ ਕੀਤੀ ਹੈ ਤੇ ਆ ਉਸੇ ਦਾ ਨਤੀਜਾ ਹੈ ਜੋ ਸਾਡੇ ਉੱਪਰ ਦੋਸ਼ ਲੱਗ ਰਹੇ ਨੇ, ਜੋ ਸਾਡੇ ਉੱਪਰ ਕਮੇਟੀਆਂ ਬਣ ਰਹੀਆਂ ਨੇ, ਜੋ ਸਾਡੇ ਉੱਪਰ ਇਲਜ਼ਾਮ ਲੱਗ ਰਹੇ ਨੇ ਤੇ ਸਾਨੂੰ ਜਥੇਦਾਰੀਆਂ ਤੋਂ ਲਾਹਿਆ ਜਾ ਰਿਹਾ ਹੈ। ਔਰ ਗਿਆਨੀ ਹਰਪ੍ਰੀਤ ਨੇ ਇੱਕ ਗੱਲ ਹੋਰ ਆਖੀ ਹੈ, ਉਹ ਕਹਿੰਦਾ ਅਕਾਲੀ ਦਲ ਜਿਹੜਾ ਨਾ ਇਹ ਖੇਤਰੀ ਪਾਰਟੀ ਹੈ ਸਿੱਖਾਂ ਦੀ, ਔਰ ਇਹ ਮਜ਼ਬੂਤ ਹੋਣੀ ਚਾਹੀਦੀ ਹੈ, ਪਰ ਨਾਲ ਉਹਨੇ ਕਿਹਾ ਵੀ ਇਹ ਸਹੀ ਹੱਥਾਂ 'ਚ ਹੋਣੀ ਚਾਹੀਦੀ ਹੈ। ਇਹਦੀ ਅਗਵਾਈ ਜੇ ਗਲਤ ਬੰਦੇ ਕਰਦੇ ਰਹੇ ਤਾਂ ਇਹਦਾ ਹੋਰ ਵੀ ਨੁਕਸਾਨ ਹੋਏਗਾ, ਬੇੜਾ ਗਰਕ ਹੋਏਗਾ। ਇਸ ਕਰਕੇ ਗਿਆਨੀ ਹਰਪ੍ਰੀਤ ਨੇ ਹੋਰ ਵੀ ਵੱਡੀਆਂ ਗੱਲਾਂ ਆਖੀਆਂ ਨੇ। ਉਹ ਕਹਿੰਦੇ ਕਿ ਮੈਨੂੰ ਕੋਈ ਚਾਅ ਨਹੀਂ ਹੈ ਅਹੁਦਿਆਂ ਦਾ, ਅਹੁਦੇ ਭਾਵੇਂ ਸਾਰੇ ਖੋਹ ਲਵੋ, ਪਰ ਝੂਠੇ ਦੋਸ਼ ਲਾ ਕੇ ਬਦਨਾਮ ਨਾ ਕਰੋ। ਜੇਕਰ ਅਸੀਂ ਸਿੱਖੀ ਰਵਾਇਤਾਂ ਦੇ ਮੁਤਾਬਕ ਅਕਾਲੀ ਦਲ ਦੇ ਵੱਡੇ ਲੀਡਰਾਂ ਤੇ ਕੋਈ ਫੈਸਲੇ ਲਏ ਨੇ ਤੇ ਉਹਦਾ ਸਾਨੂੰ ਸਿਲਾ ਨਾ ਦਿਓ, ਸਾਨੂੰ ਉਹਦਾ ਜਿਹੜਾ ਉਹ ਮੁੱਲ ਨਾ ਦਿਓ, ਸਾਨੂੰ ਉਹਦੇ ਕਰਕੇ ਟਾਰਗੇਟ ਨਾ ਕਰੋ। ਪਰ ਉਹ ਕਹਿੰਦੇ ਮੈਂ ਕੋਈ ਘਬਰਾਇਆ ਨਹੀਂ ਆ, ਮੈਂ ਦ੍ਰਿੜ ਸੀ ਪਹਿਲਾਂ ਵੀ ਔਰ ਅੱਜ ਵੀ ਚੜ੍ਹਦੀ ਕਲਾ 'ਚ ਆ ਔਰ ਚੜ੍ਹਦੀ ਕਲਾ 'ਚ ਹੀ ਮੈਂ ਰਹਿਣਾ। ਔਰ ਉਧਰ ਐਸਜੀਪੀਸੀ ਨੇ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਜਿਹੜੇ ਹਮਲਾਵਰ ਸੀ ਨਰੈਣ ਸਿੰਘ ਚੌੜਾ, ਉਹਦੇ ਉੱਪਰ ਇੱਕ ਮਤਾ ਜਿਹੜਾ ਆਇਆ ਸੀਗਾ ਕਿ ਉਹਨੂੰ ਪੰਥ ਚੋਂ ਛੇਕਿਆ ਜਾਵੇ, ਉਹ ਮਤਾ ਵਾਪਸ ਲੈ ਲਿਆ। ਉਹ ਮਤਾ ਹੁਣ ਉੱਤੇ ਕੋਈ ਕਾਰਵਾਈ ਨਹੀਂ ਹੋਵੇਗੀ। ਔਰ ਨਰੈਣ ਸਿੰਘ ਚੌੜਾ ਜਿਹਨੇ ਸੁਖਬੀਰ ਬਾਦਲ ਤੇ ਹਮਲਾ ਕੀਤਾ ਸੀ, ਹੁਣ ਉਹਨੂੰ ਪੰਥ ਚੋਂ ਨਹੀਂ ਛੇਕਿਆ ਜਾਵੇਗਾ। ਇਹ ਵੱਡਾ ਫੈਸਲਾ ਜਿਹੜਾ ਉਹ ਐਸਜੀਪੀਸੀ ਨੇ ਅੱਜ ਲਿਆ ਹੈ। ਔਰ ਇਸ ਤੋਂ ਬਾਅਦ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਜਿਹੜੇ ਦੋਸ਼ ਗਿਆਨੀ ਹਰਪ੍ਰੀਤ ਸਿੰਘ ਤੇ ਲੱਗ ਰਹੇ ਨੇ, ਕੀ ਉਹ ਦੋਸ਼ ਤੁਹਾਨੂੰ ਠੀਕ ਜਾਪਦੇ ਨੇ? ਜਾਂ ਜਿਵੇਂ ਗਿਆਨੀ ਹਰਪ੍ਰੀਤ ਕਹਿ ਰਿਹਾ ਹੈ ਕਿ ਅਸੀਂ ਸੁਖਬੀਰ ਬਾਦਲ ਜਾਂ ਹੋਰ ਅਕਾਲੀਆਂ ਦੇ ਉੱਪਰ ਜਿਹੜਾ ਵੱਡੇ ਫੈਸਲੇ ਲੈ ਲਏ ਆ, ਉਹਦੀ ਕਿਹੜ ਵਜੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਜਥੇਦਾਰ ਜਿਹੜੇ ਨੇ ਉਹਨਾਂ ਦੇ ਉੱਪਰ ਝੂਠੇ ਦੋਸ਼ ਲਾ ਕੇ ਉਹਨਾਂ ਤੋਂ ਬਦਲਾ ਲਿਆ ਜਾ ਰਿਹਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਅਗਲੀ ਵੱਡੀ ਖਬਰ ਹੈ ਜੀ ਕਿ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਣ ਦੀਆਂ ਦੋ ਖਬਰਾਂ ਕਈ ਚੈਨਲਾਂ ਤੇ ਚੱਲ ਰਹੀਆਂ। ਕਈ ਚੈਨਲ ਤਾਂ 14 ਜਨਵਰੀ ਤੱਕ ਛੁੱਟੀਆਂ ਲਿਖ ਕੇ ਚੈਨਲਾਂ ਤੇ ਪਾ ਰਹੇ ਨੇ ਜਾਂ ਖਬਰਾਂ ਦੇ ਰਹੇ ਨੇ, ਤੇ ਕਈ 7 ਜਨਵਰੀ ਤੱਕ। ਇਹ ਚੋਂ ਸੱਚ ਕੀ ਹੈ? ਸੱਚ ਮਿੱਤਰੋ ਇਹਦਾ ਇਹ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ 7 ਜਨਵਰੀ ਤੱਕ ਹੀ ਛੁੱਟੀਆਂ ਵਧਾਈਆਂ ਗਈਆਂ, 8 ਜਨਵਰੀ ਨੂੰ ਸਕੂਲ ਲੱਗਣੇ ਨੇ। ਪਰ ਜਿਹੜੇ ਯੂਪੀ ਦੇ ਆਗਰਾ ਦੇ ਸਕੂਲ ਨੇ ਉਹਨਾਂ ਦੇ ਵਿੱਚ 14 ਜਨਵਰੀ ਤੱਕ ਛੁੱਟੀਆਂ ਵਧਾਈਆਂ ਗਈਆਂ ਨੇ, ਪੰਜਾਬ ਦੇ ਵਿੱਚ ਨਹੀਂ। ਸੋ ਭੁਲੇਖੇ 'ਚ ਨਾ ਰਿਓ, ਹਜੇ ਸਿੱਖਿਆ ਮੰਤਰੀ ਨੇ 8 ਜਨਵਰੀ ਤੱਕ ਛੁੱਟੀਆਂ ਵਧਾਈਆਂ ਨੇ, 14 ਤੱਕ ਨਹੀਂ। ਹੁਣ ਅਗਲੀ ਵੱਡੀ ਖਬਰ ਹੈ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈ ਉਹਨਾਂ ਬਾਰੇ ਸੁਪਰੀਮ ਕੋਰਟ ਦੇ ਵਿੱਚ ਅੱਜ ਫੇਰ ਸੁਣਵਾਈ ਹੋਈ ਹੈ। ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਅੱਜ ਨਵੇਂ ਦਿਸ਼ਾ ਨਿਰਦੇਸ਼ ਦਿੱਤੇ ਨੇ ਔਰ ਸੁਪਰੀਮ ਕੋਰਟ ਨੇ ਅੱਜ 31 ਦਸੰਬਰ 11 ਵਜੇ ਤੱਕ ਦਾ ਸਮਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਦਿੱਤਾ ਸੀ। ਪਿਛਲੇ ਦਿਨੀ ਸੁਣਵਾਈ ਦੇ ਦਰਮਿਆਨ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਕਿਸੇ ਵੀ ਤਰੀਕੇ ਦੇ ਨਾਲ 31 ਦਸੰਬਰ ਤੱਕ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਓ।
ਪਰ ਪੰਜਾਬ ਸਰਕਾਰ ਨਹੀਂ ਲੈ ਕੇ ਜਾ ਸਕੀ। ਪੰਜਾਬ ਪੁਲਿਸ ਨੇ ਉਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਪੰਜਾਬ ਪੁਲਿਸ ਦੇ ਅਫਸਰ ਪਿਛਲੇ ਦਿਨਾਂ ਤੋਂ ਡੱਲੇਵਾਲ ਨੂੰ ਵਾਰ-ਵਾਰ ਮਿਲੇ, ਉਹਨਾਂ ਨੇ ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਚੱਕ ਕੇ ਨਹੀਂ ਲੈ ਕੇ ਗਏ, ਕਿਉਂਕਿ ਕਿਸਾਨਾਂ ਨੇ ਵੀ ਘੇਰਾ ਬਹੁਤ ਵੱਡਾ ਡੱਲੇਵਾਲ ਦੇ ਦੁਆਲੇ ਬਣਾ ਲਿਆ ਹੋਇਆ ਔਰ ਜੇਕਰ ਪੁਲਿਸ ਚੱਕਣ ਦੀ ਕੋਸ਼ਿਸ਼ ਕਰਦੀ ਤਾਂ ਬਹੁਤ ਵੱਡਾ ਨੁਕਸਾਨ ਉੱਥੇ ਹੋਣਾ ਸੀ। ਕਿਸਾਨ ਆਗੂ ਸਰਜੀਤ ਫੂਲ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਬੰਦੇ ਉਧਰੋਂ ਵੀ ਮਰਨਗੇ, ਬੰਦੇ ਇਧਰੋਂ ਵੀ ਮਰਨਗੇ, ਜੇਕਰ ਪੁਲਿਸ ਜ਼ਬਰਦਸਤੀ ਚੱਕੇਗੀ। ਤਾਂ ਹੁਣ ਅੱਜ ਜਦੋਂ ਡੱਲੇਵਾਲ ਦੇ ਕੇਸ ਦੇ ਵਿੱਚ ਫਿਰ ਸੁਣਵਾਈ ਹੋਈ ਹੈ ਤਾਂ ਸੁਪਰੀਮ ਕੋਰਟ ਨੇ 3 ਦਿਨਾਂ ਦਾ ਟਾਈਮ ਹੋਰ ਵਧਾ ਦਿੱਤਾ ਹੈ ਡੱਲੇਵਾਲ ਨੂੰ ਹਸਪਤਾਲ ਦਾਖਲ ਕਰਾਉਣ ਦੇ ਲਈ ਔਰ ਹੁਣ 2 ਜਨਵਰੀ ਨੂੰ, ਨਵੇਂ ਸਾਲ 'ਚ 2025 2 ਜਨਵਰੀ ਨੂੰ ਫੇਰ ਸੁਪਰੀਮ ਕੋਰਟ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ ਤੇ ਡੱਲੇਵਾਲ ਬਾਰੇ ਨਵਾਂ ਫੈਸਲਾ ਲਿਆ ਜਾਵੇਗਾ। ਪਰ ਪੰਜਾਬ ਸਰਕਾਰ ਨੇ ਅੱਜ ਵੀ ਸੁਪਰੀਮ ਕੋਰਟ 'ਚ ਇਹੀ ਆਖਿਆ ਕਿ ਇਹ ਕੰਮ ਬਹੁਤ ਵੱਡਾ ਹੈ, ਉੱਥੇ ਕਿਸਾਨਾਂ ਦਾ ਬਹੁਤ ਪ੍ਰਬੰਧ ਹੈ, ਸਥਿਤੀ ਬਹੁਤ ਹੰਗਾਮੀ, ਨਾਜ਼ੁਕ ਤੇ ਐਮਰਜੈਂਸੀ ਬਣ ਸਕਦੀ ਹੈ ਜੇਕਰ ਅਸੀਂ ਇਸ ਤਰ੍ਹਾਂ ਡੱਲੇਵਾਲ ਨੂੰ ਚੱਕ ਕੇ ਲੈ ਕੇ ਜਾਵਾਂਗੇ। ਉਧਰ ਇੱਕ ਖਬਰ ਆ ਰਹੀ ਹੈ ਕਿ ਕਿਸਾਨਾਂ ਨੇ ਆਪਸੀ ਮੀਟਿੰਗ ਕਰਕੇ ਇਹ ਕਿਹਾ ਕਿ ਜੇਕਰ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਹੁਕਮ ਦੇਵੇ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ 'ਚ ਸ਼ਿਫਟ ਕਰਨ ਲਈ ਵਿਚਾਰਿਆ ਜਾ ਸਕਦਾ ਹੈ, ਸੋਚਿਆ ਜਾ ਸਕਦਾ ਹੈ ਤੇ ਪੁਲਿਸ ਨੂੰ ਇਜਾਜ਼ਤ ਦਿੱਤੀ ਜਾ ਸਕਦੀ ਹੈ ਫਿਰ। ਤਾਂ ਇਹਦੇ ਉੱਪਰ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਉੱਠਣੇ ਸ਼ੁਰੂ ਹੋ ਚੁੱਕੇ ਨੇ। ਉਧਰ ਦੂਜੇ ਪਾਸੇ ਇੱਕ ਬਹੁਤ ਵੱਡੀ ਖਬਰ ਇਹ ਹੈ ਕਿ ਇੱਕ ਗੈਂਗਸਟਰ ਗੋਲਡੀ ਬਰਾੜ ਨੇ ਪੰਜਾਬ ਪੁਲਿਸ ਦੇ ਡੀਐਸਪੀ ਨੂੰ ਫੋਨ ਕੀਤਾ। ਸਿੱਧਾ ਫੋਨ ਕਰਕੇ ਡੀਐਸਪੀ ਨੂੰ ਨਾਲੇ ਤਾਂ ਦੋਸ਼ ਲਾਏ ਨੇ, ਬਹਿਸ ਕੀਤੀ ਹੈ ਤੇ ਨਾਲੇ ਧਮਕੀਆਂ ਵੀ ਦਿੱਤੀਆਂ ਨੇ। ਤੇ ਡੀਐਸਪੀ ਨੇ ਵੀ ਅੱਗੋਂ ਫਿਰ ਕਿਹਾ ਕਿ ਅਸੀਂ ਤੇਰੇ ਅੱਗੇ ਝੁਕਣ ਵਾਲੇ ਨਹੀਂ, ਅਸੀਂ ਤਾਂ ਆਪਣੀ ਕਾਰਵਾਈ ਠੋਕ ਕੇ ਕਰਾਂਗੇ, ਜੋ ਤੇਰੇ ਤੋਂ ਹੁੰਦਾ ਤੂੰ ਕਰ ਲਾ। ਤਾਂ ਫਿਰ ਜਿਹੜਾ ਗੈਂਗਸਟਰ ਗੋਲਡੀ ਬਰਾੜ ਹੈ ਉਹਨੇ ਵੀ ਦੋਸ਼ ਲਾਏ ਨੇ ਕਿ ਤੁਸੀਂ ਚਿੱਟਾ ਵੇਚਣ ਵਾਲਿਆਂ ਨਾਲ ਰਲ ਜਾਂਦੇ ਹੋ ਔਰ ਤੁਸੀਂ ਸਾਡੇ ਬੰਦਿਆਂ ਨੂੰ ਆਪਦੇ ਮੁਖਬਰ ਬਣਾਉਣੇ ਹੋ। ਤਾਂ ਡੀਐਸਪੀ ਨੇ ਅੱਗੋਂ ਉਹਨੂੰ ਕਿਹਾ ਕਿ ਤੂੰ ਝੂਠੇ ਦੋਸ਼ ਲਾ ਰਿਹਾ ਹੈ, ਆਪਣੇ ਦੋਸ਼ ਆਪਣੇ ਕੋਲੇ ਰੱਖ। ਇਸ ਤਰ੍ਹਾਂ ਕਾਫੀ ਲੰਬੀ ਗੱਲ ਹੋਈ ਆ। ਗੈਂਗਸਟਰ ਗੋਲਡੀ ਬਰਾੜ, ਜਿਹਦੇ ਉੱਪਰ ਸਿੱਧੂ ਮੂਸੇਵਾਲੇ ਨੂੰ ਕਤਲ ਕਰਨ ਦਾ ਦੋਸ਼ ਹੈ, ਜਿਹਨੇ ਜ਼ਿੰਮੇਵਾਰੀ ਲਈ ਸੀ ਮੂਸੇਵਾਲੇ ਨੂੰ ਕਤਲ ਕਰਨ ਦੀ, ਉਸ ਗੋਲਡੀ ਬਰਾੜ ਨੇ ਫੋਨ ਕੀਤਾ ਹੈ ਡੀਐਸਪੀ ਨੂੰ ਪੰਜਾਬ ਪੁਲਿਸ ਦੇ। ਤਾਂ ਫਿਰ ਉਹ ਕਾਲ ਰਿਕਾਰਡਿੰਗ ਜਿਹੜੀ ਹੈ ਉਹ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ ਤੇ ਹੁਣ ਉਹਦੇ ਬਾਰੇ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਹੁਣ ਅਗਲੀ ਵੱਡੀ ਖਬਰ ਹੈ ਜਿਹੜੀ ਉਹ ਇਹ ਹੈ ਕਿ ਦਿਲਜੀਤ ਦੋਸਾਂਝ ਦਾ ਸ਼ੋਅ ਅੱਜ ਲੁਧਿਆਣੇ ਹੋ ਰਿਹਾ ਔਰ ਉਹਦੇ ਵਿੱਚ 50,000 ਤੋਂ ਵੱਧ ਦੇ ਕਰੀਬ ਟਿਕਟਾਂ ਦੱਸਿਆ ਜਾ ਰਿਹਾ ਕਿ ਵਿਕੀਆਂ ਨੇ।
ਇੰਨੀ ਵੱਡੀ ਪੱਧਰ ਤੇ ਲੋਕ ਆ ਰਹੇ ਨੇ ਤੇ 2000 ਦੇ ਕਰੀਬ ਜਿਹੜੇ ਪੁਲਿਸ ਕਰਮੀ ਨੇ ਉੱਥੇ ਸੁਰੱਖਿਆ ਦੇ ਲਈ ਲਾਏ ਗਏ ਨੇ, ਤਾਇਨਾਤ ਕੀਤੇ ਗਏ ਨੇ। ਲੁਧਿਆਣਾ ਦੇ PAU Punjab agriculture university, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਉਹ ਸ਼ੋਅ ਕਰਾਇਆ ਜਾ ਰਿਹਾ। ਔਰ ਇੱਕ ਮੁੱਦਾ ਇਹ ਵੀ ਹੈ ਕਿ ਇਹਦੇ ਵਿੱਚੋਂ ਪੰਜਾਬ ਸਰਕਾਰ ਕਰੀਬ 4 ਕਰੋੜ ਦਾ ਟੈਕਸ ਕਮਾ ਰਹੀ ਹੈ। ਤੇ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਹੁਣ ਗਾਇਕਾਂ ਦੇ ਖਾੜਿਆਂ ਦੇ ਰਾਹੀਂ ਆਮਦਨ ਇਕੱਠੀ ਕਰ ਰਹੀ ਹੈ। ਵੇਖੋ, ਇਹ ਕੋਈ ਮਾੜੀ ਗੱਲ ਨਹੀਂ ਹੈ। ਜੇਕਰ ਇਸ ਤਰ੍ਹਾਂ ਵੀ ਪੈਸਾ ਖਜ਼ਾਨੇ 'ਚ ਜਾਂਦਾ ਹੈ ਤਾਂ ਕੋਈ ਗਲਤ ਗੱਲ ਨਹੀਂ ਹੈ, ਪਰ ਕੁਝ ਲੋਕ ਇਹ ਸਵਾਲ ਉਠਾ ਰਹੇ ਨੇ। ਸਵਾਲ ਇਹ ਬਣਦਾ ਕਿ ਜਿਹੜੀਆਂ ਗੱਲਾਂ ਵੋਟਾਂ ਤੋਂ ਪਹਿਲਾਂ ਇਹ ਕਹੀਆਂ ਗਈਆਂ ਸੀ ਆਮ ਆਦਮੀ ਪਾਰਟੀ ਦੁਆਰਾ ਵੀ ਅਸੀਂ ਇੰਨੇ 100 ਕਰੋੜ ਇਸ ਪਾਸੋਂ ਇਕੱਠਾ ਕਰ ਲੈਣਾ, ਇੰਨੇ 100 ਕਰੋੜ ਅਸੀਂ ਉਧਰੋਂ ਕੱਢ ਲੈਣਾ, ਫਿਰ ਅਸੀਂ ਆਹ ਕਰ ਦਿਆਂਗੇ, ਔਰਤਾਂ ਨੂੰ 1000 ਰੁਪਈਆ ਦੇ ਦਿਆਂਗੇ, ਬੇਰੁਜ਼ਗਾਰੀ ਭੱਤੇ ਵਧਾ ਦਿਆਂਗੇ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹ ਕਿਉਂ ਨਹੀਂ ਕੀਤਾ ਗਿਆ? ਆਹ ਸਵਾਲ ਉਠਾਉਣੇ ਚਾਹੀਦੇ ਨੇ। ਸਰਕਾਰ ਜਿਹੜਾ ਮਨੋਰੰਜਨ ਦੇ ਸਾਧਨਾਂ ਤੋਂ ਇਸ ਤਰ੍ਹਾਂ ਟੈਕਸ ਕਿਉਂ ਲੈ ਰਹੀ ਹੈ? ਇਹ ਸਵਾਲ ਇੰਨਾ ਵੱਡਾ ਵਾਜਬ ਸਵਾਲ ਨਹੀਂ ਬਣਦਾ। ਉਧਰ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ 3 ਜਨਵਰੀ ਨੂੰ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਨਾਲ ਕਿਸਾਨਾਂ ਦੀ, ਖਾਸ ਕਰ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਹਦੇ ਵਿੱਚ ਚਰਚਾ ਹੋਵੇਗੀ ਕਿਸਾਨ ਮੰਗਾਂ ਦੇ ਸੰਬੰਧੀ। ਹੁਣ ਇੱਥੇ ਜਿਹੜੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਨੇ, ਉਹ ਗੱਲ ਪਹਿਲਾਂ ਤੋਂ ਨਹੀਂ ਕਰ ਰਹੀਆਂ ਸੀ ਕਮੇਟੀ ਦੇ ਨਾਲ, ਪਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੱਖਰੇ ਤੌਰ ਤੇ ਲੜਾਈ ਲੜ ਰਿਹਾ ਹੈ, ਉਹਨੂੰ ਚਿੱਠੀ ਆਈ ਹੈ ਤਾਂ ਉਹਨਾਂ ਨੇ ਗੱਲਬਾਤ ਕਰਨ ਦੇ ਲਈ ਹਾਮੀ ਭਰੀ ਹੈ। ਪੰਚਕੂਲਾ ਦੇ ਵਿੱਚ ਮੀਟਿੰਗ ਹੋਏਗੀ 3 ਤਰੀਕ ਨੂੰ ਤੇ ਵੇਖਣਾ ਹੋਏਗਾ ਕਿ ਕੀ ਨਿਕਲਦਾ। ਉਧਰ ਜਿਹੜਾ ਗੁਰਨਾਮ ਸਿੰਘ ਚੜੂਨੀ ਹਰਿਆਣਾ ਦਾ ਕਿਸਾਨ ਆਗੂ ਹੈ, ਉਹਨੇ ਦੋ ਟੁੱਕ ਡੱਲੇਵਾਲ ਹੋਰਾਂ ਨੂੰ ਕਿਹਾ। ਉਹ ਕਹਿੰਦਾ ਤੁਸੀਂ ਅੱਡੋ ਪਾਟੀ ਹੋ ਕੇ ਤੇ ਇਸ ਤਰ੍ਹਾਂ ਵੱਖਰੇ ਹੋ ਕੇ ਜਿਹੜੀ ਲੜਾਈ ਲੜ ਰਹੇ ਹੋ, ਇਹਦਾ ਕੋਈ ਨਤੀਜਾ ਨਹੀਂ ਨਿਕਲਣਾ। ਉਹ ਕਹਿੰਦਾ ਸ਼ੁਰੂ 'ਚ ਹੀ ਇੰਨੀ ਵੱਡੀ ਮੰਗ ਤੇ ਵੱਡੀ ਲੜਾਈ ਲੜਨ ਲਈ ਦੂਜੀਆਂ ਜਥੇਬੰਦੀਆਂ ਨੂੰ ਵੀ ਨਾਲ ਲੈਣਾ ਚਾਹੀਦਾ ਸੀ, ਕੋਸ਼ਿਸ਼ ਕਰਨੀ ਚਾਹੀਦੀ ਸੀ ਕੋਈ ਇੱਕ ਦੋ ਜਥੇਬੰਦੀਆਂ ਜੇ ਨਾ ਵੀ ਆਉਂਦੀਆਂ ਗੱਲ ਵੱਖਰੀ ਸੀ, ਪਰ 30, 35, 40 ਜਥੇਬੰਦੀਆਂ ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਚੋਂ ਵੱਧ ਤੋਂ ਵੱਧ ਨੂੰ ਨਾਲ ਲੈਣਾ ਚਾਹੀਦਾ ਸੀ। ਭਾਵੇਂ 2-4 ਮਹੀਨੇ ਲੇਟ ਸੰਘਰਸ਼ ਸ਼ੁਰੂ ਹੁੰਦਾ, ਪਰ ਤਾਕਤ ਬਣਾ ਕੇ ਹੁੰਦਾ ਤਾਂ ਫਿਰ ਜਿੱਤ ਵੱਲ ਵਧਿਆ ਜਾ ਸਕਦਾ ਸੀ। ਅੱਡੋ ਪਾਟੀ ਹੋ ਕੇ ਇਹ ਲੜਾਈ ਨਹੀਂ ਜਿੱਤੀ ਜਾ ਸਕਦੀ। ਇਹ ਗੱਲ ਗੁਰਨਾਮ ਸਿੰਘ ਚੜੂਨੀ ਨੇ ਵੀ ਅੱਜ ਬੋਲੀ ਹੈ। ਇਸ ਤੋਂ ਪਹਿਲਾਂ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਦੂਜੀਆਂ ਜਥੇਬੰਦੀਆਂ ਨੇ, ਉਗਰਾਹਾਂ ਜਥੇਬੰਦੀ ਸਮੇਤ ਸਭ ਨੇ ਬੋਲੀ ਹੈ। ਤਾਂ ਹੁਣ ਵੇਖਣਾ ਇਹ ਹੈ ਕਿ ਕਿਸਾਨ ਅੰਦੋਲਨ ਦਾ ਕੀ ਨਤੀਜਾ ਨਿਕਲਦਾ, ਕਿਉਂਕਿ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਕਮਾਲ ਕਰ ਦਿੱਤੀ। ਕੱਲ ਪੰਜਾਬ ਬੰਦ ਦੇ ਉੱਪਰ ਉਹਨੇ ਇਹ ਕਹਿ ਦਿੱਤਾ, ਕਹਿੰਦਾ ਕੇਂਦਰ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਹੋਣਾ। ਕਹਿੰਦਾ ਇਹੋ ਜਿਹੇ ਕੁਝ ਕੁ ਜ਼ਿਲ੍ਹਿਆਂ 'ਚ ਬੰਦ ਬੁੰਦ ਕਰ ਲਓ, ਪੰਜਾਬ ਦੇ 28 ਸੂਬੇ ਨੇ, ਕੇਂਦਰ ਸ਼ਾਸਿਤ ਪ੍ਰਦੇਸ਼ ਵੱਖਰੇ ਨੇ, ਇੰਨਾ ਵੱਡਾ ਭਾਰਤ ਦੇਸ਼ ਹੈ ਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਜੇ ਬੰਦ ਬੁੰਦ ਕਰ ਵੀ ਲਓਗੇ ਇੱਕ ਅੱਧਾ ਦਿਨ ਤਾਂ ਕੇਂਦਰ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਹੋਣਾ। ਕਹਿੰਦਾ ਤੁਸੀਂ ਲੋਕਾਂ ਨੂੰ ਖੱਜਲ ਖਰਾਬ ਕਰਨਾ ਹੈ। ਔਰ ਵੱਡੀ ਗੱਲ ਹਰਜੀਤ ਗਰੇਵਾਲ ਨੇ ਕਹੀ, ਕਹਿੰਦਾ ਪੰਜਾਬ ਦੇ ਵਿੱਚ ਆਰਥਿਕ ਐਮਰਜੈਂਸੀ ਲੱਗ ਸਕਦੀ ਹੈ। ਇਹ ਚੈਨਲਾਂ ਦੇ ਉੱਪਰ ਇੰਟਰਵਿਊ ਦਿੰਦਿਆਂ ਹੋਇਆਂ ਹਰਜੀਤ ਗਰੇਵਾਲ ਬੀਜੇਪੀ ਦੇ ਆਗੂ ਨੇ ਕਹਿ ਦਿੱਤਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੱਚਮੁੱਚ ਪੰਜਾਬ 'ਚ ਰਾਸ਼ਟਰਪਤੀ ਰਾਜ ਜਾਂ ਗਵਰਨਰੀ ਰਾਜ ਲੱਗੇਗਾ? ਇਹ ਸਵਾਲ ਖੜਾ ਹੋ ਗਿਆ, ਕਿਉਂਕਿ ਬੀਜੇਪੀ ਦਾ ਆਗੂ ਜਿਨ੍ਹਾਂ ਦੀ ਕੇਂਦਰ 'ਚ ਸਰਕਾਰ ਹੈ ਉਹ ਇਹ ਗੱਲ ਖੁਦ ਬੋਲ ਰਿਹਾ ਹੈ। ਔਰ ਦੇਖੋ, ਇੱਕ ਗੁਰਸਿਮਰਨ ਮੰਡ ਹੈ, ਉਹ ਤਾਂ ਇੱਥੋਂ ਤੱਕ ਕਹੀ ਜਾਂਦਾ ਵੀ ਕਿਸਾਨ ਧੱਕੇਸ਼ਾਹੀ ਕਰ ਰਹੇ ਨੇ, ਗੁੰਡਾਗਰਦੀ ਕਰ ਰਹੇ ਨੇ, ਤਾਨਾਸ਼ਾਹੀ ਕਰ ਰਹੇ ਨੇ ਔਰ ਲੋਕਾਂ ਨੂੰ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਹੁਣ ਇਹਨਾਂ ਦੋਵਾਂ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਲਿਖ ਸਕਦੇ ਹੋ।